ਸਰ, ਅੱਜ ਜਿਹੜਾ ਤੁਸੀਂ ਪਿੰਡਾਂ ਪਿੰਡਾਂ ਦਾ ਦੌਰਾ ਕਰ ਰਹੇ ਜੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਕਿ ਲੋਕ ਸਭਾ ਦੀਆਂ ਚੋਣਾਂ ਨੇੜੇ ਆ ਰਹੀਆਂ, ਉਹਦੇ ਬਾਰੇ ਤੁਹਾਨੂੰ ਕਿੰਨਾ ਕੁ ਸਹਿਯੋਗ ਲੋਕਾਂ ਦਾ ਮਿਲ ਰਿਹਾ ਹੈ?
ਸਭ ਤੋਂ ਪਹਿਲਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਸੁਣ ਰਹੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਇਹ ਇਲੈਕਸ਼ਨਾਂ ਦਾ ਕਰਕੇ ਪਿੰਡਾਂ ਦੇ ਵਿੱਚ ਆਉਣ ਦੀ ਨਹੀਂ, ਇਲੈਕਸ਼ਨਾਂ ਤੋਂ ਪਹਿਲਾਂ ਵੀ ਮੈਂ ਪਿੰਡਾਂ ਦੇ ਵਿੱਚ ਆਉਂਦਾ ਰਿਹਾ। ਆ ਜਿਹੜਾ ਮੈਂ ਆਉਣ ਦਾ ਪ੍ਰੋਗਰਾਮ ਮੇਰਾ ਸਾਡੇ ਵਰਕਰ ਵਲੰਟੀਅਰਾਂ ਦੇ ਨਾਲ ਮਿਲਣੀ ਕਰਨ ਦਾ, ਉਹਨਾਂ ਨੂੰ ਮਿਲ ਕੇ ਉਹਨਾਂ ਨਾਲ ਸਲਾਹ ਮਸ਼ਵਰਾ ਕਰਨ ਦਾ, ਕੋਈ ਰਸ਼ ਦੀਆਂ ਕਰਾਊਡ ਦੀਆਂ ਮੀਟਿੰਗਾਂ ਨਹੀਂ ਗੀਆਂ। ਅਸੀਂ ਆਪਣੇ ਵਰਕਰਾਂ ਨਾਲ ਮਿਲ ਕੇ ਉਹਨਾਂ ਨਾਲ ਸਲਾਹ ਮਸ਼ਵਰਾ ਕਰਨਾ, ਆਉਣ ਵਾਲੀਆਂ ਇਲੈਕਸ਼ਨਾਂ ਨੂੰ ਆਪਾਂ ਕਿਹੜੀ ਵਿਉਂਤਬੰਦੀ ਨਾਲ ਲੜਨਾ, ਕਿਹੜੇ ਤਰੀਕੇ ਨਾਲ, ਕਿੱਦਾਂ ਸਿਸਟਮੈਟਿਕਲੀ ਅਸੀਂ ਲੜਨਾ। ਇਹ ਸਾਡਾ ਅੱਜ ਇੱਧਰਲੇ ਪੰਦਰਾਂ ਪਿੰਡਾਂ ਦਾ ਪ੍ਰੋਗਰਾਮ ਸੀਗਾ ਸਵੇਰ ਤੋਂ, ਜਿਹੜਾ ਸਾਡੇ ਐਸੇ ਹੀ ਪਿੰਡ ਤੋਂ ਸਾਡੇ ਬਲਦੇਵ ਸਿੰਘ ਜੀ, ਸਰਦਾਰ ਬਲਦੇਵ ਸਿੰਘ ਜੀ ਮੁਗਲਾਣੀ ਸਾਹਿਬ ਸਾਡੇ ਬਲਾਕ ਪ੍ਰਧਾਨ ਨੇ, ਇਹਨਾਂ ਦਾ ਹੀ ਪਿੰਡ ਆ ਤੇ ਬੜੇ ਵਧੀਆ ਸਾਡੀ ਇਹ ਟੀਮ ਆ ਤੇ ਕੰਮ ਬੜਾ ਵਧੀਆ ਤਰੀਕੇ ਨਾਲ ਕਰ ਰਹੇ। ਅੱਜ ਦਾ ਮਕਸਦ ਸਾਡਾ ਇਲੈਕਸ਼ਨਾਂ ਨੂੰ ਵੇਖ ਕੇ ਨਹੀਂ, ਸਾਡਾ ਸਾਡੇ ਵਲੰਟੀਅਰਾਂ ਦੇ ਨਾਲ ਮਿਲਣੀ ਦਾ।
ਸਰ, ਜਿਹੜਾ ਇਹ ਪਿੰਡਾਂ ਦੇ ਵਿੱਚ ਕਈਆਂ ਦਾ ਰੋਸ ਆ ਕਿ ਸਾਡੇ ਪਿੰਡਾਂ ਦੇ ਵਿੱਚ ਐਮਐਲਏ ਸਾਹਿਬ ਨਹੀਂ ਆਉਂਦੇ ਜਾਂ ਸਾਡੇ ਕੋਈ ਕਾਰੋਬਾਰ ਨਹੀਂ ਹੋ ਰਿਹਾ, ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੇਰੇ ਆਉਣ ਦੀ ਗੱਲ ਮੈਂ ਪਹਿਲਾਂ ਤੁਹਾਨੂੰ ਇਸੇ ਗੱਲ 'ਚ ਕਲੀਅਰ ਕਰ ਚੁੱਕਾ ਕਿ ਮੇਰੇ ਆਉਣ ਦਾ ਕੋਈ ਇਹ ਨਹੀਂ ਕਿ ਮੈਂ ਆਇਆ ਨਹੀਂ। ਮੈਂ ਜਦ- ਜਦੋਂ ਜਦੋਂ ਮੇਰੇ ਵਰਕਰ ਸਾਥੀ ਕੋਈ ਖੁਸ਼ੀ ਗਮੀ, ਕੋਈ ਪ੍ਰੋਗਰਾਮ ਜਾਂ ਦੋ ਮਹੀਨੇ ਤਿੰਨ ਮਹੀਨੇ ਬਾਅਦ, ਥੋੜ੍ਹੇ ਦਿਨ ਪਹਿਲਾਂ ਸਰਕਾਰ ਤੁਹਾਡੇ ਦੁਆਰ ਤਹਿਤ ਮੈਂ ਸਾਰੇ ਪਿੰਡਾਂ 'ਚ ਜਾ ਜਾ ਕੇ ਕੈਂਪ ਲਗਾਏ ਆ। ਗੱਲ ਇਹ ਨਹੀਂ, ਗੱਲ ਇਹ ਆ ਕਿ ਪ੍ਰੋਗਰਾਮ ਜਿਹੜੇ ਆ, ਪ੍ਰੋਗਰਾਮ ਤਹਿਤ ਹੀ ਅਸੀਂ ਹੁਣ ਤੋਂ ਸ਼ੁਰੂ ਕੀਤਾ ਹੈ। ਆਉਣ ਵਾਲੀਆਂ ਇਲੈਕਸ਼ਨਾਂ ਨੂੰ ਮੁੱਖ ਰੱਖਦਿਆਂ ਜਿਹੜਾ ਵਾ ਕਿ ਸਾਡੀ ਇੱਕ ਵਿਉਂਤਬੰਦੀ, ਆਪਣੀ ਵਿਉਂਤਬੰਦੀ ਦਾ ਸਾਡੀ ਇਹ ਮੀਟਿੰਗ। ਸਾਰਿਆਂ ਨੂੰ ਪਤਾ ਕਿ ਆਉਣ ਵਾਲੇ ਦਿਨਾਂ 'ਚ ਕੋਡ ਆਫ ਕੰਡਕਟ ਲੱਗ ਜਾਣਾ। ਕੋਡ ਆਫ ਕੰਡਕਟ ਤੋਂ ਬ- ਪਹਿਲਾਂ ਜਿਹੜੇ ਸਾਡੇ ਪਿੰਡਾਂ ਦੇ ਪੰਚਾਇਤਾਂ ਦੇ ਕੋਲ ਫੰਡ ਪਏ ਨੇ, ਉਹ ਫੰਡ ਪ੍ਰਬੰਧਕ ਸ਼ਾਇਦ ਲੱਗ ਚੁੱਕੇ ਆ। ਪ੍ਰਬੰਧਕ ਲੱਗ ਕੇ ਉਹ ਪਿੰਡਾਂ ਦੇ ਕੰਮ ਆਪਾਂ ਜਿਹੜੇ ਸ਼ੁਰੂ ਕਰਵਾ ਦਾਂਗੇ। ਕੋਡ ਆਫ ਕੰਡਕਟ ਜਦੋਂ ਲੱਗ ਗਿਆ, ਨਵੇਂ ਫੰਡ ਤਾਂ ਨਹੀਂ ਆਣੇ, ਪਰ ਜਿਹੜੇ ਕੰਮ ਚੱਲਦੇ ਹੋਣਗੇ ਉਹ ਆਪਾਂ ਕਰਾਵਾਂਗੇ, ਬਿਨਾਂ ਰੁਕਾਵਟ ਤੋਂ ਕੰਮ ਚੱਲਣਗੇ, ਕੋਈ ਪ੍ਰੋਬਲਮ ਨਹੀਂ ਉਸ 'ਚ।
ਠੀਕ ਹੈ, thank you.